ਜੇਕਰ ਤੁਸੀਂ ਵੀ ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਜਾਂ ਫਿਰ ਉੱਥੇ ਜਾਣਾ ਚਾਹੁੰਦੇ ਹੋ, ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਮਾਂ ਵੈਸ਼ਨੋ ਦੇਵੀ ਜਾਣ ਦੇ ਲਈ ਯਾਤਰਾ ਜਿਹੜੇ ਲੋਕ ਕਰਦੇ ਨੇ ਤਾਂ ਉਹਨਾਂ ਦੇ ਲਈ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਤਾਂ ਦੋ ਹਜ਼ਾਰ ਛੱਬੀ ਯਾਨੀ ਕਿ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਮਾਂ ਵੈਸ਼ਨੋ ਦੇਵੀ ਜਾਣ ਦੇ ਲਈ ਯਾਤਰੀਆਂ ਦੇ ਵਿੱਚ ਕੁਝ ਜਿਹੜੇ ਕਿ ਤਬਦੀਲੀ ਕੀਤੀ ਗਈ ਹੈ ਨੇ, ਕੁਝ ਨਿਯਮ ਜਿਹੜੇ ਕਿ ਲਾਗੂ ਹੋਏ ਨੇ, ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ ਹੈ। ਦੱਸ ਦਈਏ ਕਿ ਨਵੇਂ ਸਾਲ ਦੇ ਮੌਕੇ ਦੇ ਉੱਤੇ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਵੱਡੀ ਗਿਣਤੀ ਵਿੱਚ ਸ਼ਰਧਾਲੂ ਜੋ ਕਿ ਕਟੜਾ ਪਹੁੰਚਦੇ ਨੇ ਤੇ ਇਸ ਸਾਲ ਵੱਧਦੀ ਭੀੜ ਨੂੰ ਦੇਖਦੇ ਹੋਏ ਸ਼੍ਰੀ ਮਾਤਾ ਵੈਸ਼ਨੋ ਦੇਵੀ ਦੱਸਦੇ ਕਿ ਸ਼ਰਾਈਨ ਬੋਰਡ ਨੇ ਯਾਤਰਾ ਨਿਯਮਾਂ ਦੇ ਵਿੱਚ ਵੱਡੀ ਤਬਦੀਲੀ ਕੀਤੀ ਹੈ। ਬੋਰਡ ਦਾ ਕਹਿਣਾ ਹੈਗਾ ਕਿ ਇਸ ਦਾ ਮਕਸਦ ਸ਼ਰਧਾਲੂਆਂ ਨੂੰ ਰੋਕਣਾ ਨਹੀਂ ਹੈ, ਸਗੋਂ ਉਹਨਾਂ ਦੀ ਯਾਤਰਾ ਨੂੰ ਸੁਰੱਖਿਅਤ ਅਤੇ ਆਸਾਨ ਬਣਾਉਣਾ ਹੈਗਾ। ਦਰਅਸਲ ਹੁਣ ਆਰ ਐਫ I D ਯਾਤਰਾ ਕਾਰਡ ਮਿਲਣ ਤੋਂ ਬਾਅਦ ਸ਼ਰਧਾਲੂਆਂ ਨੂੰ ਦਸ ਘੰਟਿਆਂ ਦੇ ਅੰਦਰ ਯਾਤਰਾ ਸ਼ੁਰੂ ਕਰਨਾ ਹੋਵੇਗਾ ਤੇ ਦਰਸ਼ਨ ਕਰਨ ਤੋਂ ਬਾਅਦ ਚੌਵੀ ਘੰਟਿਆਂ ਦੇ ਅੰਦਰ ਯਾਨੀ ਕਿ ਇੱਕ ਦਿਨ ਦੇ ਵਿੱਚ ਕਟੜਾ ਬੇਸ ਕੈਂਪ ਪਰਤਣਾ ਵੀ ਜ਼ਰੂਰੀ ਹੋਵੇਗਾ। ਇਹ ਨਿਯਮ ਸਾਰੇ ਸ਼ਰਧਾਲੂਆਂ ਦੇ ਉੱਤੇ ਲਾਗੂ ਹੋਵੇਗਾ, ਭਾਵੇਂ ਉਹ ਪੈਦਲ ਯਾਤਰਾ ਕਰਨ ਜਾਂ ਫਿਰ ਹੈਲੀਕਾਪਟਰ ਜਾਂ ਫਿਰ ਬੈਟਰੀ ਕਾਰ ਵਰਗੀ ਸਹੂਲਤ ਦਾ ਉਪਯੋਗ ਕਰਨ, ਤਾਂ ਵੀ ਉਹਨਾਂ ਨੂੰ ਇਹੀ ਨਿਯਮ ਲਾਗੂ ਕਰਨੇ ਹੋਣਗੇ। ਜੇਕਰ ਪੁਰਾਣੇ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ R F I D card ਮਿਲਣ ਤੋਂ ਬਾਅਦ ਯਾਤਰਾ ਸ਼ੁਰੂ ਕਰਨ ਅਤੇ ਪਰਤਣ ਦੀ ਕੋਈ ਸਮੇਂ ਹੱਦ ਨਹੀਂ ਸੀਗੀ। ਇਸ ਕਾਰਨ ਟਰੈਕ ਦੇ ਉੱਤੇ ਭੀੜ ਵੱਧ ਜਾਂਦੀ ਸੀਗੀ ਅਤੇ ਸੁਰੱਖਿਆ ਜਾਂ ਫਿਰ ਐਮਰਜੈਂਸੀ ਸਥਿਤੀ ਦੇ ਵਿੱਚ ਮਦਦ ਪਹੁੰਚਣਾ ਮੁਸ਼ਕਲ ਹੋ ਜਾਂਦਾ ਸੀਗਾ। ਤਾਂ ਨਵੇਂ ਸਾਲ ਦੇ ਨੇੜੇ ਤੇੜੇ ਯਾਤਰੀਆਂ ਦੀ ਗਿਣਤੀ ਤੇਜ਼ੀ ਨਾਲ ਵੱਧ ਜਾਂਦੀ ਹੈ, ਜਿਸ ਦੇ ਨਾਲ ਸਮੱਸਿਆਵਾਂ ਹੋਰ ਗੰਭੀਰ ਹੋ ਜਾਂਦੀਆਂ ਨੇ। ਤਾਂ ਨਵੇਂ ਨਿਯਮਾਂ ਜੇਕਰ ਨਿਯਮਾਂ ਦੇ ਜੇਕਰ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਹੋਵੇਗਾ ਟਰੈਕ ਦੇ ਉੱਤੇ ਭੀੜ ਅਤੇ ਜਾਮ ਘੱਟ ਹੋਵੇਗਾ, ਖਰਾਬ ਮੌਸਮ ਜਾਂ ਫਿਰ ਸਿਹਤ ਵਿਗੜਨ ਦੇ ਉੱਤੇ ਮਦਦ ਜਲਦੀ ਪਹੁੰਚ ਜਾਵੇਗੀ ਤੇ ਠੰਡ ਦੇ ਵਿੱਚ ਲੰਬਾ ਇੰਤਜ਼ਾਰ ਕਰਨ ਵਾਲੇ ਹੋਣ ਵਾਲੇ ਪਰੇਸ਼ਾਨੀ ਵੀ ਘੱਟ ਹੋਵੇਗੀ ਤੇ ਔਰਤਾਂ, ਬੱਚਿਆਂ ਅਤੇ ਖਾਸ ਕਰਕੇ ਬਜ਼ੁਰਗਾਂ ਦੇ ਲਈ ਯਾਤਰਾ ਪਹਿਲਾਂ ਤੋਂ ਜ਼ਿਆਦਾ ਸੁਰੱਖਿਅਤ ਹੋਵੇਗੀ। ਜੇਕਰ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਟੜਾ ਤੋਂ ਭਵਨ ਤੱਕ ਤੇਰਾਂ ਕਿਲੋਮੀਟਰ ਦੀ ਦੂਰੀ ਹੈ। ਪੈਦਲ ਯਾਤਰਾ ਦੇ ਵਿੱਚ ਉੱਪਰ ਚੜ੍ਹਨ ਅਤੇ ਹੇਠਾਂ ਉਤਰਨ ਦੇ ਵਿੱਚ ਛੇ ਛੇ ਤੋਂ ਅੱਠ ਘੰਟੇ ਲੱਗਦੇ ਨੇ ਤੇ ਦਰਸ਼ਨਾਂ ਦੇ ਲਈ ਲਾਈਨ ਦੇ ਵਿੱਚ ਦੋ ਤੋਂ ਛੇ ਘੰਟੇ ਹੋਰ ਲੱਗ ਸਕਦੇ ਨੇ। ਆਮ ਤੌਰ ਦੇ ਉੱਤੇ ਯਾਤਰਾ ਚੌਵੀ ਤੋਂ ਛੱਤੀ ਘੰਟੇ, ਨਵੇਂ ਸਾਲ ਦੇ ਵਿੱਚ ਭੀੜ ਦੇ ਦੌਰਾਨ ਅਠਤਾਲੀ ਘੰਟੇ ਵੀ ਹੋ ਸਕਦੇ ਨੇ। ਤਾਂ ਕਟੜਾ ਰੇਲਵੇ ਸਟੇਸ਼ਨ ਦੇ ਉੱਤੇ ਰਜਿਸਟ੍ਰੇਸ਼ਨ ਕੇਂਦਰ ਰਾਤ ਬਾਰਾਂ ਵਜੇ ਤੱਕ ਖੁੱਲ੍ਹਾ ਰਹੇਗਾ। ਤਾਂ ਜਿਹੜੇ ਲੋਕ ਨਵੇਂ ਸਾਲ ਦੇ ਮੌਕੇ ਦੇ ਉੱਤੇ ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਜਾਣਗੇ, ਉਹ ਯਾਤਰਾ ਕਰਨਗੇ, ਤਾਂ ਉਹਨਾਂ ਦੇ ਲਈ ਇਹ ਨਿਯਮ ਲਾਗੂ ਹੋ ਚੁੱਕੇ ਨੇ।